ਹਾਂਜੀ, ਮੈਂ Mamta Kanakwal, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Mamta Kanakwal channel ਤੇ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤੇ ਜਿਨ੍ਹਾਂ ਨੇ ਨਹੀਂ ਕਰਿਆ, ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਥੋੜ੍ਹੀ ਜਿਹੀ ਤੁਹਾਡੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਨਾ ਵੀ ਗੀਤ ਤੁਹਾਨੂੰ ਬਹੁਤ ਪਸੰਦ ਆ ਰਹੇ ਨੇ, ਤੇ ਜ਼ਰੂਰ ਦੱਸਿਆ ਕਰੋ ਜੀ। ਹਾਂਜੀ, ਸੁਣੋ, ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਹੈ, ਆਪਾਂ ਕੋਸ਼ਿਸ਼ ਕਰੀ ਹੈ ਥੋੜ੍ਹੇ ਜਿਹੇ ਨੂੰ ਗਾਉਣ ਦੀ, ਹੈ ਨਾ। ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਗੀਤ ਜ਼ਰੂਰ ਪਸੰਦ ਆਊਗਾ ਜੀ। ਚੰਨ ਕਿੱਥਾਂ ਗੁਜ਼ਾਰੀ ਈ, ਚੰਨ ਕਿੱਥਾਂ ਗੁਜ਼ਾਰੀ ਈ ਰਾਤ ਵੇ, ਮੈਂ ਡਾਢੀ ਦਲੀਲਾਂ ਦੇ ਬਾਤ ਓਏ, ਚੰਨੀ ਕਿੱਥਾਂ ਗੁਜ਼ਾਰੀ ਈ, ਚੰਨ ਕਿੱਥਾਂ ਗੁਜ਼ਾਰੀ ਈ ਰਾਤ ਵੇ, ਮੈਂ ਡਾਢੀ ਦਲੀਲਾਂ ਦੇ ਬਾਤ ਵੇ, ਚੰਨ ਕਿੱਥਾਂ ਗੁਜ਼ਾਰੀ ਈ। ਕੋਠੇ ਉੱਤੇ ਕੋਠੜਾ ਮਾਹੀ, ਕੋਠੇ ਸੁੱਕਦਾ ਘਾਹ ਭਲਾ। ਕੋਠੇ ਉੱਤੇ ਕੋਠੜਾ ਮਾਹੀ, ਕੋਠੇ ਸੁੱਕਦਾ ਘਾਹ ਭਲਾ। ਆਸ਼ਿਕਾਂ ਜੋੜੀਆਂ ਪੌੜੀਆਂ ਤੇ ਮਸ਼ੂਕਾਂ ਜੋੜੇ ਰਾਹ ਭਲਾ, ਉਹ ਚੰਨ ਕਿੱਥਾਂ ਗੁਜ਼ਾਰੀ ਈ, ਚੰਨ ਕਿੱਥਾਂ ਗੁਜ਼ਾਰੀ ਈ ਰਾਤ ਵੇ, ਮੈਂ ਡਾਢੀ ਦਲੀਲਾਂ ਦੇ ਬਾਤ ਵੇ, ਚੰਨ ਕਿੱਥਾਂ ਗੁਜ਼ਾਰੀ ਈ। ਕੋਠੇ ਉੱਤੇ ਕੋਠੜਾ ਮਾਹੀ, ਕੋਠੇ ਸੁੱਕਦੀ ਰੇਤ ਭਲਾ। ਕੋਠੇ ਉੱਤੇ ਕੋਠੜਾ ਮਾਹੀ, ਕੋਠੇ ਸੁੱਕਦੀ ਰੇਤ ਭਲਾ। ਅਸਾਂ ਗੁਦਾਈਆਂ ਮੀਡੀਆਂ, ਤੂੰ ਕਿਸੇ ਬਹਾਨੇ ਦੇਖ ਭਲਾ, ਉਹ ਚੰਨ ਕਿੱਥਾਂ ਗੁਜ਼ਾਰੀ ਈ, ਚੰਨ ਕਿੱਥਾਂ ਗੁਜ਼ਾਰੀ ਈ ਰਾਤ ਵੇ, ਮੈਂ ਡਾਢੀ ਦਲੀਲਾਂ ਦੇ ਬਾਤ ਵੇ, ਚੰਨ ਕਿੱਥਾਂ ਗੁਜ਼ਾਰੀ ਈ। ਕੋਠੇ ਤੇ ਫਿਰ ਕੋਠੜਾ ਮਾਹੀ, ਕੋਠੇ ਤੇ ਤੰਦੂ ਥਲਾ। ਕੋਠੇ ਤੇ ਫਿਰ ਕੋਠੜਾ ਮਾਹੀ, ਕੋਠੇ ਤੇ ਤੰਦੂ ਥਲਾ। ਪਹਿਲੀ ਰੋਟੀ ਤੂੰ ਖਾਵੇਂ, ਤੇਰੇ ਸਾਥੀ ਨੱਸਦੇ ਦੂਰ ਭਲਾ, ਉਹ ਚੰਨ ਕਿੱਥਾਂ ਗੁਜ਼ਾਰੀ, ਉਹ ਚੰਨ ਕਿੱਥਾਂ ਗੁਜ਼ਾਰੀ ਈ ਰਾਤ ਵੇ, ਮੈਂ ਡਾਢੀ ਦਲੀਲਾਂ ਦੇ ਬਾਤ ਵੇ, ਚੰਨ ਕਿੱਥਾਂ ਗੁਜ਼ਾਰੀ ਈ। ਹਾਂਜੀ, ਇਹ ਸੀ ਬਹੁਤ ਹੀ ਸੁਰਿੰਦਰ ਕੌਰ ਜੀ ਦਾ ਗਾਇਆ ਹੋਇਆ ਪਿਆਰਾ ਜਿਹਾ ਗੀਤ।